ਆਪਣੇ ਨਵੇਂ ਗਾਣੇ ਨੂੰ ਲੈ ਕੇ ਗੁਲਾਬ ਸਿੱਧੂ ਨੇ ਵੀ ਮਾਫੀ ਮੰਗ ਲਈ ਹੈਗੀ। ਅੱਜ ਤੁਹਾਨੂੰ ਸੁਣਾ ਦਿੰਦੇ ਹਾਂ ਥੋੜ੍ਹੀ ਜਿਹੀ ਵੀਡੀਓ ਗੁਲਾਬ ਸਿੱਧੂ ਦੀ ਮਾਫੀ ਵਾਲੀ।
ਸਾਡੇ ਸਰਪੰਚ ਵੀਰ ਨੂੰ ਬਹੁਤ ਤਹਿ ਦਿਲ ਤੋਂ ਮੈਂ ਮਾਫੀ ਮੰਗਦਾ, ਤੁਹਾਡੇ ਛੋਟੇ ਭਰਾ।
ਆਹ ਦੇਖੋ ਵੀ, ਸ਼ਰੇਆਮ ਗੁਲਾਬ ਸਿੱਧੂ ਨੇ ਲਾਈਵ ਹੋ ਕੇ ਜਿਹੜੇ ਆਪਣੇ ਨਵੇਂ ਗੀਤ ਨੂੰ ਲੈ ਕੇ ਕੰਟਰੋਵਰਸੀ ਚੱਲੀ ਹੋਈ ਹੈਗੀ ਹਨਾ, ਇੱਕ ਲਾਈਨ ਬੋਲੀ ਸੀ ਗੁਲਾਬ ਸਿੱਧੂ ਨੇ ਆਪਣੇ ਨਵੇਂ ਗੀਤ ਦੇ ਵਿੱਚ ਸਰਪੰਚਾਂ ਬਾਰੇ ਵੀ ਸਣੇ ਸਰਪੰਚ ਸਾਰਾ ਪਿੰਡ ਕੁੱਟ ਦੂੰ। ਗੁਲਾਬ ਸਿੱਧੂ ਨੇ ਸਰਪੰਚਾਂ ਦੇ ਵਿਰੋਧ ਤੋਂ ਬਾਅਦ ਫਿਰ ਮਾਫੀ ਮੰਗੀ ਸੀ, ਲਾਈਵ ਹੋ ਕੇ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਪਾਈ ਸੀਗੀ ਵੀ ਮੈਂ ਸਰਪੰਚਾਂ ਤੋਂ ਮਾਫੀ ਮੰਗਦਾ ਹਾਂ, ਵੀ ਮੈਨੂੰ ਆਪਣਾ ਬੱਚਾ ਜਾਣ ਕੇ, ਛੋਟਾ ਭਰਾ ਜਾਣ ਕੇ, ਛੋਟਾ ਬੱਚਾ ਜਾਣ ਕੇ ਮੈਨੂੰ ਮਾਫ ਕਰ ਦਿੱਤਾ ਜਾਵੇ, ਵੀ ਮੇਰਾ ਕੋਈ ਇਰਾਦਾ ਨਹੀਂ ਸੀਗਾ ਕਿਸੇ ਨੂੰ ਨੁਕਸਾਨ ਪਹੁੰਚਾਉਣਾ, ਕਿਸੇ ਦੀ ਬੇਇੱਜ਼ਤੀ ਕਰਨਾ, ਕਿਸੇ ਨੂੰ ਮਾੜਾ ਚੰਗਾ ਕਹਿਣਾ ਹਨਾ, ਵੀ ਮਾੜਾ ਕਹਿਣਾ। ਫਿਰ ਵੀ ਸਰਪੰਚਾਂ ਵੱਲੋਂ ਇਹ ਮਸਲਾ ਬਹੁਤ ਜ਼ਿਆਦਾ ਭਖਾਇਆ ਗਿਆ ਗਾ। ਸਰਪੰਚ ਬਹੁਤ ਜ਼ਿਆਦਾ ਭੜਕੇ ਹੋਏ ਨੇ ਗੁਲਾਬ ਸਿੱਧੂ ਤੇ। ਜਿਹੜੇ ਬਰਨਾਲੇ ਦੇ ਸਰਪੰਚ ਨੇਗੇ, ਉਹ ਸਾਰੇ ਇਕੱਠੇ ਹੋ ਕੇ ਡੀਸੀ ਦਫ਼ਤਰ ਗਏ ਨੇ, ਕਿਉਂਕਿ ਬਰਨਾਲੇ ਦਾ ਹੀ ਰਹਿਣ ਵਾਲਾ ਗਾ, ਬਰਨਾਲੇ ਦੇ ਜ਼ਿਲ੍ਹੇ ਵਿੱਚ ਪਿੰਡ ਪੈਂਦਾ ਗੁਲਾਬ ਸਿੱਧੂ ਦਾ, ਉੱਥੋਂ ਦਾ ਰਹਿਣ ਵਾਲਾ ਗਾ ਗੁਲਾਬ ਸਿੱਧੂ। ਇਸ ਕਰਕੇ ਸਾਰੇ ਬਰਨਾਲੇ ਦੇ ਸਰਪੰਚ ਇਕੱਠੇ ਹੋ ਕੇ ਡੀਸੀ ਬਰਨਾਲਾ ਨੂੰ ਮਿਲੇ ਨੇ ਤੇ ਉਹਨਾਂ ਨੇ ਕਿਹਾ ਗਾ ਵੀ ਜਿਹੜਾ ਗੁਲਾਬ ਸਿੱਧੂ ਦਾ ਇਹ ਗੀਤ ਹੈਗਾ, ਜਿਹਦੇ ਵਿੱਚ ਸਰਪੰਚਾਂ ਬਾਰੇ ਕਿਹਾ ਗਿਆ ਗਾ, ਉਹਨੂੰ ਸੋਸ਼ਲ ਮੀਡੀਆ ਤੋਂ ਬੈਨ ਕੀਤਾ ਜਾਵੇ, ਉਹਨੂੰ ਡਿਲੀਟ ਕਰ ਦਿੱਤਾ ਜਾਵੇ। ਸੋ ਇਹ ਮੰਗ ਰੱਖੀ ਹੈਗੀ। ਗੁਲਾਬ ਸਿੱਧੂ ਦੇ ਮਾਫੀ ਮੰਗਣ ਦੇ ਬਾਅਦ ਵੀ ਇਹ ਮਸਲਾ ਟਿਕਿਆ ਨਹੀਂ ਹੈਗਾ, ਹਜੇ ਵੀ ਕੰਟਰੋਵਰਸੀ ਚੱਲੀ ਜਾਂਦੀ ਹੈਗੀ ਗੁਲਾਬ ਸਿੱਧੂ ਦੀ ਸਰਪੰਚਾਂ ਦੇ ਨਾਲ। ਭਾਵੇਂ ਗੁਲਾਬ ਸਿੱਧੂ ਨੇ ਮਾਫੀ ਮੰਗ ਲਈ ਹੈ ਨਾ, ਪਰ ਫਿਰ ਵੀ ਸਰਪੰਚ ਪਿੱਛੇ ਨਹੀਂ ਹਟ ਰਹੇ, ਉਹਨੂੰ ਮਾਫ ਨਹੀਂ ਕਰ ਰਹੇ। ਜਦੋਂ ਇੱਕ ਵਾਰੀ ਬੰਦੇ ਨੇ ਮਾਫੀ ਮੰਗ ਲਈ ਹੈ ਨਾ, ਬੰਦਾ ਨੀਵਾਂ ਹੋ ਜੇ ਤਾਂ ਵੱਡਾ ਦਿਲ ਕਰਕੇ ਮਾਫ ਕਰ ਦੇਣਾ ਚਾਹੀਦਾ। ਪਰ ਸਰਪੰਚ ਇੱਕ ਵਾਰੀ ਜੇ ਗੁਲਾਬ ਸਿੱਧੂ ਝੁਕ ਗਿਆ ਤਾਂ ਉਹਨੂੰ ਹੋਰ ਝੁਕਾਉਣ ਨੂੰ ਫਿਰਦੇ ਨੇ। ਉਹਨਾਂ ਦਾ ਮੰਨਣਾ ਗਾ ਵੀ ਆਪਾਂ ਹੋਰ ਵੱਧ ਤੋਂ ਵੱਧ ਗੁਲਾਬ ਸਿੱਧੂ ਨੂੰ ਝੁਕਾਈਏ, ਵੀ ਅੱਗੇ ਤੋਂ ਬਾਅਦ ਕੋਈ ਹੋਰ ਇੱਦਾਂ ਦੀ ਹਰਕਤ ਨਾ ਕਰ ਸਕੇ, ਸਰਪੰਚਾਂ ਬਾਰੇ ਕੋਈ ਮਾੜਾ ਨਾ ਬੋਲ ਸਕੇ। ਇਹ ਤਾਂ ਇੱਕ ਸਟਾਰ ਸੀਗਾ, ਚਲੋ ਇਹਨੇ ਤਾਂ ਮਾਫੀ ਮੰਗ ਲਈ ਹਨਾ, ਇਹ ਨੀਵਾਂ ਹੋ ਗਿਆ। ਜਿਹੜੇ ਲੋਕ ਸਰਪੰਚਾਂ ਨੂੰ ਮਾੜਾ ਕਹਿੰਦੇ ਨੇਗੇ, ਪਿੰਡ ਦੇ ਲੋਕ ਸਰਪੰਚਾਂ ਨੂੰ ਕਹਿੰਦੇ ਤੂੰ ਗਰਾਂਟਾਂ ਖਾ ਗਿਆ, ਤੂੰ ਘਪਲਾ ਕਰ ਗਿਆ, ਤੂੰ ਸਾਡੇ ਘਰੇ ਲੜਾਈ ਪਵਾਤੀ, ਤੈਂ ਸਾਡਾ ਆਹ ਗਲਤ ਕੰਮ ਕਰਾਤਾ, ਉਹਨਾਂ ਨੂੰ ਕੀ ਕਹਿਣਗੇ? ਸ਼ਰੇਆਮ ਕਹਿੰਦੇ ਨੇ ਸਰਪੰਚ ਵੀ ਹਨਾ ਵੀ ਉਹ ਗਰਾਂਟਾਂ ਖਾਂਦੇ ਨੇ, ਇਹ ਘਪਲੇਬਾਜ਼ੀ ਕਰਦੇ ਨੇ ਸਰਪੰਚ, ਉਹਨਾਂ ਬਾਰੇ ਕੀ ਕਰਨਗੇ? ਜਦੋਂ ਗੁਲਾਬ ਸਿੱਧੂ ਨੇ ਮਾਫੀ ਮੰਗ ਲਈ, ਉਹਨੂੰ ਇੱਕ ਵਾਰ ਵੱਡਾ ਦਿਲ ਕਰਕੇ ਸਾਰੇ ਸਰਪੰਚਾਂ ਨੂੰ ਮਾਫੀ ਦੇ ਦੇਣੀ ਚਾਹੀਦੀ ਹੈਗੀ ਵੀ ਚੱਲ ਕੋਈ ਗੱਲ ਨਹੀਂ ਹਨਾ, ਇਹਨੇ ਕਹਿਤਾ ਤਾਂ ਕਹਿਤਾ, ਇਹਨੇ ਮਾਫੀ ਵੀ ਮੰਗ ਲਈ। ਤੁਸੀਂ ਦੱਸੋ ਹਨਾ, ਸਰਪੰਚ ਹੁਣ ਕਿਹਦੇ ਨਾਲ ਕਿਹਦੇ ਨਾਲ ਲੜਨਗੇ, ਦੱਸੋ, ਐਂ ਦੱਸੋ। ਇੱਕ ਗੁਲਾਬ ਸਿੱਧੂ ਦਾ ਚੱਲ ਗਾਇਕ ਸੀਗਾ, ਮਸ਼ਹੂਰ ਬੰਦਾ ਸੀ, ਇਹ ਮਾਫੀ ਮੰਗ ਗਿਆ। ਹੁਣ ਜਿਹੜੇ ਪਿੰਡਾਂ ਦੇ, ਪੰਜਾਬ ਦੇ ਸਾਰੇ ਲੋਕ ਹੀ ਸਰਪੰਚਾਂ ਨੂੰ ਮਾੜਾ ਕਹਿੰਦੇ ਨੇਗੇ, ਹੁਣ ਉਹਨਾਂ ਤੇ ਵੀ ਸਰਪੰਚ ਕੇਸ ਕਰਨਗੇ। ਸਰਪੰਚਾਂ ਨੂੰ ਕਹਿੰਦੇ ਨੇ ਵੀ ਇਹ ਗਰਾਂਟਾਂ ਖਾਂਦੇ ਨੇਗੇ, ਇਹ ਘਪਲੇ ਕਰਦੇ ਨੇਗੇ, ਬਹੁਤ ਕੁਝ ਕਹਿੰਦੇ ਨੇ ਲੋਕ ਸਰਪੰਚਾਂ ਨੂੰ, ਬਹੁਤ ਮਾੜਾ ਬੋਲਦੇ ਨੇਗੇ। ਸਰਪੰਚ ਉਹਨਾਂ ਖਿਲਾਫ ਤਾਂ ਬੋਲਦੇ ਨਹੀਂ, ਇਕੱਲੇ ਗੁਲਾਬ ਸਿੱਧੂ ਦੇ ਮਗਰ ਪਏ ਹੋਏ ਨੇਗੇ। ਤੁਹਾਡੇ ਕੀ ਵਿਚਾਰ ਨੇ, ਦੱਸੋ ਕਮੈਂਟਾਂ ਦੇ ਵਿੱਚ ਵੀ ਗੁਲਾਬ ਸਿੱਧੂ ਨੇ ਤਾਂ ਮਾਫੀ ਮੰਗ ਲਈ, ਪਰ ਹੁਣ ਸਰਪੰਚ ਪਿੱਛੇ ਨਹੀਂ ਹਟ ਰਹੇ। ਸਰਪੰਚਾਂ ਨੂੰ ਗੁਲਾਬ ਸਿੱਧੂ ਨੂੰ ਮਾਫ ਕਰ ਦੇਣਾ ਚਾਹੀਦਾ ਕਿ ਨਹੀਂ ਕਰ ਦੇਣਾ ਚਾਹੀਦਾ? ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਲਾਈਕ ਕਰਨ ਤੋਂ ਬਾਅਦ ਇੱਕ ਹਾਈਪ ਦੀ ਆਪਸ਼ਨ ਆਉਂਦੀ ਹੈ, ਉਹ ਜ਼ਰੂਰ ਪ੍ਰੈਸ ਕਰਿਓ। ਧੰਨਵਾਦ ਜੀ।